ਲਓ ਵੀ ਦੋਸਤੋ, ਅਸੀਂ ਚੱਲੇ ਆਂ ਅੱਜ ਜਰਮਨ ਤੋਂ ਫਰਾਂਸ ਦੇ ਪੈਰਿਸ ਦੇ ਵਿੱਚ ਤੇ ਨਾਲ ਸਾਡੇ ਸਾਰੇ ਭਰਾ ਨੇ ਤੇ ਵੀਰ ਭਾਨੇ ਸਿੱਧੂ ਦੇ ਨਾਲ ਆਪਾਂ ਗੱਲਬਾਤ ਕਰਦੇ ਆਂ। ਕੋਈ ਮਿੱਤਰੋ, ਵੀਰ ਭਾਨੇ ਸਿੱਧੂ ਤੋਂ ਪੁੱਛਦੇ ਆਂ ਵੀ, ਹਾਂਜੀ ਭਾਨੇ ਸਿੱਧੂ ਜੀ, ਕਿੱਦਾਂ ਲੱਗਿਆ ਇੱਥੇ 3 ਦਿਨ ਦਾ ਜਿਹੜਾ ਤੁਹਾਡਾ ਐਕਸਪੀਰੀਅੰਸ ਆ?
ਬਹੁਤ ਵਧੀਆ ਲੱਗਿਆ ਵੱਡੇ ਬਾਈ, ਬਹੁਤ ਚੰਗਾ ਲੱਗਿਆ। ਇਹ ਦੇਸਾਂ ਦਾ ਬਹੁਤ ਹੀ ਤਰੱਕੀ ਕੀਤੀ ਐ ਇਹਨਾਂ ਨੇ, ਤਾਂ ਹੀ ਸਾਡੇ ਲੋਕ ਪੰਜਾਬ ਛੱਡ ਕੇ ਇੱਥੇ ਆਉਂਦੇ ਨੇਗੇ, ਹਨਾ। ਪਰ ਦੁੱਖ ਇਹ ਚੀਜ਼ ਦਾ ਵੀ ਪੰਜਾਬ ਕੋਲੇ ਬਹੁਤ ਸਰੋਤ ਨੇ, ਬਹੁਤ ਚੀਜ਼ਾਂ ਨੇਗੀਆਂ, ਪਰ ਪੰਜਾਬ ਸਾਡਾ ਦੇਸ਼ ਪਿੱਛੇ ਹੈ। ਇਹਦਾ ਪਿੱਛੇ ਹੋਣ ਦਾ ਕਾਰਨ ਕੀ ਹੈ ਨਾ, ਤਰੱਕੀ ਦੇ ਵਿੱਚ ਹੋਣ ਦਾ ਕੀ ਕਾਰਨ ਹੈ? ਆਪਾਂ ਇਸ ਚੀਜ਼ ਤੇ ਆਪਾਂ ਵਿਚਾਰ ਚਰਚਾ ਕਰਨੀ ਆ। ਆਪਾਂ ਇਸ ਸਮੇਂ ਤੀਜੇ ਦੇਸ਼ ਦੇ ਵਿੱਚ ਆਪਾਂ ਦਾਖਲ ਹੋ ਚੁੱਕੇ ਹਾਂ। ਹਾਂਜੀ, ਹਾਂਜੀ। ਪਹਿਲਾਂ ਆਪਾਂ ਜਰਮਨ, ਫਿਰ ਬੈਲਜੀਅਮ, ਤੇ ਹੁਣ ਫਰਾਂਸ ਦੇ ਵਿੱਚ ਐਂਟਰ ਹੋ ਰਹੇ ਹਾਂ।
ਬਿਲਕੁਲ ਜੀ।
ਜੇਕਰ ਆਪਾਂ ਗੱਲ ਕਰੀਏ, ਮੈਨੂੰ ਪੂਰੇ ਤਿੰਨ ਦੇਸਾਂ ਦੀ ਜਿਹੜੀ ਮੈਂ ਗੱਲ ਦੱਸਦਾ ਵੀ ਤਿੰਨ ਦੇਸਾਂ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਆ ਕਿ ਇਹਨਾਂ ਸੜਕਾਂ ਵਿੱਚ, ਇਹਨਾਂ ਦੇ ਬਾਜ਼ਾਰਾਂ ਦੇ ਉੱਪਰ ਕੋਈ ਮੈਨੂੰ ਬੋਰਡ ਨਹੀਂ ਦਿਖਦਾ। ਬੋਰਡ ਕਿਹੜਾ, ਕਿਹੜੇ ਬੋਰਡ ਦੀ ਮੈਂ ਗੱਲ ਕਰਦਾ? ਲੀਡਰਾਂ ਦੇ ਬੋਰਡ ਦੀ। ਹਾਂ, ਹਾਂ। ਜਿਹੜਾ ਕਿ ਸਾਡਾ ਮਾੜਾ ਜਿਹਾ ਕੰਮ ਕਰਨਗੇ, ਸਾਰੇ ਸਾਡੇ ਅੱਧੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਬੋਰਡ ਕਢਾ ਕੇ ਲਾ ਦੇਣਗੇ, ਯੁੱਧ ਨਸ਼ਿਆਂ ਵਿਰੁੱਧ, ਅਸੀਂ ਇੰਨੀਆਂ ਨੌਕਰੀਆਂ ਦੇਤੀਆਂ ਜੀ, ਅਸੀਂ ਇੰਨੀ ਗ੍ਰਾਂਟ ਦੇਤੀ ਜੀ, ਅਸੀਂ ਨਾਲੀਆਂ ਬਣਾਤੀਆਂ ਜੀ, ਅਸੀਂ ਗਲੀਆਂ ਬਣਾਤੀਆਂ ਜੀ। ਤੁਸੀਂ ਮੈਨੂੰ ਕੰਮ ਤਾਂ ਆਪਣੇ ਕਰਦੇ ਨੇ ਥੋੜ੍ਹਾ, ਬਾਂ ਬਾਂ ਵੱਧ ਕਰਦੇ ਨੇ, ਰੌਲਾ ਵੱਧ ਪਾਉਂਦੇ ਨੇ। ਇਹਨਾਂ ਲੋਕਾਂ ਦਾ ਕੰਮ ਵੱਧ ਆ, ਸਰਕਾਰਾਂ ਦਾ ਕੰਮ ਵੱਧ ਆ ਤੇ ਦਿਖਾਵਾ ਘੱਟ ਆ। ਘੱਟ ਆ। ਇੱਥੇ ਕੋਈ ਲੀਡਰ ਦੀ ਤੈਨੂੰ ਕਿਤੇ ਫੋਟੋ ਦਿਖ ਰਹੀ ਹੈ?
ਨਾ, ਨਾ, ਨਾ।
ਤੂੰ ਆਪਣੇ ਦੇਖਿਓ, ਆਪਣੇ ਕਿਵੇਂ ਲੀਡਰਾਂ ਦੀਆਂ ਫੋਟੋਆਂ, ਕਿਵੇਂ ਬੋਰਡ ਵੱਡੇ ਵੱਡੇ ਕਢਾ ਕੇ ਲਾਏ ਪਏ ਹੁੰਦੇ ਨੇ। ਮੁੱਖ ਮੰਤਰੀ ਦੇ, ਪ੍ਰਧਾਨ ਮੰਤਰੀ ਦੇ, MLA ਦੇ, MCਆਂ ਦੇ, ਪਤਾ ਨਹੀਂ ਕਿਹਦੇ ਕਿਹਦੇ, MCਆਂ ਤੋਂ ਲਾ ਕੇ ਗਾਹਾਂ ਤੇ ਥੱਲੇ ਗੱਲ ਕਰੀਏ ਚੇਅਰਮੈਨਾਂ ਦੇ, ਉਹਨੂੰ ਚੇਅਰਮੈਨੀ ਮਿਲ ਗਈ, ਉਹਨੂੰ ਉਹ ਮਿਲ ਗਈ ਜੀ। ਤੁਹਾਨੂੰ ਇੱਕ ਵੀ ਇੱਥੇ ਕਿਸੇ ਬੋਰਡ ਦਾ ਦਿਖਦਾ ਪੋਲੀਟੀਕਲ ਬੰਦੇ ਦਾ?
ਨਾ, ਨਾ, ਬਿਲਕੁਲ।
ਇਹ ਕਾਰਨ ਆ ਤਰੱਕੀ ਦਾ, ਕਿਉਂਕਿ ਆਪਣੇ ਕੋਲੇ ਫੁਕਰਪਣਾ, ਆਪਣੇ ਕੋਲੇ ਗੱਪ, ਆਪਣੇ ਕੋਲੇ ਝੂਠ ਪਟੈਣ ਜ਼ਿਆਦੇ ਨੇਗੇ। ਇਹ ਕਿੰਨਾ ਕੰਮ ਕੀਤਾ। ਲੈ, ਇੱਕ ਚੀਜ਼ ਹੋਰ ਦੇਖ, ਜਿਹੜਾ ਹੁਣ ਆਪਾਂ ਤੀਜੇ ਦੇਸ਼ ਦੇ ਵਿੱਚ ਆਏ ਆ, ਆਪਾਂ ਬਾਰਡਰ ਕ੍ਰਾਸ ਕੀਤਾ। ਹਾਂਜੀ। ਆਪਣਾ ਜੇ ਆਪਾਂ ਪੰਜਾਬ ਤੋਂ ਹਰਿਆਣਾ ਦਾ ਬਾਰਡਰ ਕ੍ਰਾਸ ਕਰਦੇ ਆਂ, ਆਪਾਂ ਆਪਣੇ ਦੇਸ਼ ਦੇ ਵਿੱਚ ਇੱਕ ਸਟੇਟ ਤੋਂ ਦੂਜੀ ਸਟੇਟ ਦਾ ਬਾਰਡਰ ਕ੍ਰਾਸ ਕਰਦੇ ਆਂ, ਉਹਦੇ ਉੱਪਰ ਵੀ ਆਪਣੀ ਕਿੰਨੀ ਚੈਕਿੰਗ ਹੁੰਦੀ ਹੈ। ਇਹ ਐਂ ਸਿੱਧਾ ਹੀ ਲੰਘਿਆ ਏ ਕੋਈ ਬਾਰਡਰ। ਇਹਨਾਂ ਦਾ ਯਾਰ ਵਪਾਰ ਸਾਰਾ ਦਿਖਾ, ਸਾਰਾ ਵਪਾਰ ਆ ਇਹ ਸਾਰਾ ਸਿੱਧਾ ਆਪਣਾ ਆਇਆ ਆਪਣਾ ਪਿੱਛੋਂ ਬੈਲਜੀਅਮ ਤੋਂ ਜਾਂ ਜਾਪਾਨ ਤੋਂ ਆਇਆ, ਜਰਮਨ ਤੋਂ ਆਇਆ ਹੋਣਾ, ਠੀਕ ਹੈ, ਸਮਾਨ। ਹਾਂਜੀ। ਕੋਈ ਇਹਨਾਂ ਦੀ ਰੋਕ ਟੋਕ ਨਹੀਂ। ਸਾਡੇ ਕੀ ਆ, ਸਾਡੇ ਸਾਰੇ ਬਾਰਡਰਾਂ ਦੇ ਆਲੇ ਦੁਆਲੇ ਰਾਜਨੀਤਿਕ ਸਿਸਟਮ ਨੇ। ਜੇਕਰ ਸਾਡਾ ਵਪਾਰ ਵੀ, ਪੰਜਾਬ ਦਾ ਵਪਾਰ ਵੀ ਪਾਕਿਸਤਾਨ ਤੱਕ, ਇੱਧਰ ਅੱਧੇ ਯੂਰਪ ਤੱਕ ਜਿਹੜਾ ਸਮਾਨ, ਉੱਧਰ ਅਰਬ ਕੰਟਰੀ ਤੱਕ ਸਾਡਾ ਸਮਾਨ ਜਾ ਸਕਦਾ। ਸਾਡਾ ਵਪਾਰ ਹੀ ਨਹੀਂ ਹੈਗਾ। ਬਿਲਕੁਲ। ਸਾਡੇ ਮੁੰਡੇ ਇੱਥੇ ਆ ਕੇ ਵੀ ਟਰੱਕ ਚਲਾਉਂਦੇ ਨੇਗੇ, ਉੱਥੇ ਸਾਡੇ ਮੁੰਡੇ ਵੀ ਟਰੱਕ ਚਲਾ ਸਕਦੇ ਨੇ। ਜਿਹੜੀ ਕਿ ਮੁੱਦਿਆਂ ਦੀ ਗੱਲ ਆ, ਜਿਹੜੇ ਕਿ ਮੁੱਦਿਆਂ ਦੀ ਤੇ ਨੀਤੀਆਂ ਦੀ ਗੱਲ ਆ, ਚੰਗੀਆਂ ਨੀਤੀਆਂ ਬਣਾਉਣ ਦੀ ਗੱਲ ਆ, ਉਹ ਸਾਡੇ ਲੀਡਰਾਂ ਕੋਲੇ ਹੈ ਹੀ ਨਹੀਂ।
ਨੀਤੀ ਦਾ ਕੋਈ ਚੰਗੀ ਨੀਤੀ ਦੇ ਬਣਾਉਣ ਦੀ ਗੱਲ ਕਰਦਾ ਨਹੀਂ। ਜੇਕਰ ਬਣਾਉਣਗੇ, ਮਾੜੀ ਨੀਤੀ ਬਣਾਉਣਗੇ, ਜਿਹੜੀ ਲੋਕਾਂ ਦੇ ਮਾਰੂ ਨੀਤੀ ਹੋਵੇ, ਉਹ ਨੀਤੀ ਲੈ ਕੇ ਆਉਣਗੇ। ਹੁਣ ਲੈਂਡ ਪੂਲਿੰਗ ਦੀ ਨੀਤੀ ਆ, ਉਹ ਮਾਰੂ ਨੀਤੀ ਤਾਂ ਲੋਕਾਂ ਨੂੰ ਲਿਆਂਦੀ, ਲੋਕਾਂ ਦੇ ਵਿਕਾਸ ਦੀ, ਲੋਕਾਂ ਦੀ ਤਰੱਕੀ ਦੀ ਨੀਤੀ ਥੋੜ੍ਹਾ ਲੈ ਕੇ ਆਂਦੀ ਹੈ। ਮਾੜੀਆਂ ਨੀਤੀਆਂ ਬਣਾਉਣਗੇ, ਚੰਗੀ ਨੀਤੀ ਵੱਲ ਧਿਆਨ ਦਿੰਦੇ ਵੀ ਚੰਗੀਆਂ ਨੀਤੀਆਂ ਬਣਾਈਏ, ਲੋਕਾਂ ਦਾ ਵਿਕਾਸ ਕਿਵੇਂ ਹੋਊ, ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਦੇਵਾਂਗੇ। ਉਹ ਇਹਨਾਂ ਕੋਲੇ ਚੀਜ਼ਾਂ ਹੈ ਨਹੀਂ ਗੀਆਂ। ਹੁਣ ਜਿੱਥੇ ਕਿ ਵਿਚਾਰ ਚਰਚਾ ਸਭ ਤੋਂ ਵੱਡੀ ਗੱਲ ਹੈ, ਜਿੱਥੇ ਵਿਚਾਰ ਚਰਚਾ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਹੈ, ਨੀਤੀਆਂ ਦੀ ਗੱਲ ਹੋਣੀ ਹੈ, ਉੱਥੇ ਲੜ ਕੇ ਸਮਾਂ ਬਰਬਾਦ ਕਰੇ ਆਉਂਦੇ ਨੇਗੇ। ਲੜ ਕੇ ਕੀ ਡਰਾਮਾ ਕਰਕੇ, ਇੱਕ ਦੂਸਰੇ ਨੂੰ ਵਿਖਾਵਾ ਕਰਕੇ ਇਹਨਾਂ ਨੇ ਘੜਿਆ ਮਿਥਿਆ ਹੁੰਦਾ। ਜਿਵੇਂ ਵਿਧਾਨ ਸਭਾ ਸੈਸ਼ਨ 2 ਦਿਨ ਚੱਲਣਾ, 3 ਦਿਨ ਚੱਲਣਾ, ਉਹਤੇ ਕਰੋੜਾਂ ਰੁਪਇਆ ਖਰਚ ਆਉਂਦਾ। ਉਹਦੇ ਵਿੱਚ ਕੀ ਇੱਕ ਦੂਸਰੇ ਨੂੰ ਮਿਹਣੋ ਮਿਹਣੀ ਹੋ ਕੇ, ਉਹ ਤੂੰ ਮਾੜਾ, ਓਏ ਤੂੰ ਮਾੜਾ, ਓਏ ਤੂੰ ਮਾੜਾ। ਜੇ ਕੋਈ ਮਾੜੇ ਚੰਗਿਆਂ ਦੀ ਗੱਲ ਛੱਡੋ, ਗੋਲੀ ਮਾਰੋ ਮਾੜੇ ਚੰਗਿਆਂ ਨੂੰ ਯਾਰ, ਤੁਸੀਂ ਸਾਡੇ ਮੁੱਦਿਆਂ ਦੀ ਗੱਲ ਕਰੋ, ਤੁਸੀਂ ਚੰਗੀਆਂ ਨੀਤੀਆਂ ਬਣਾਉਣ ਦੀ ਗੱਲ ਕਰੋ ਵੀ ਵਪਾਰ ਨੂੰ ਕਿਵੇਂ ਵਧਾਉਣਾ, ਖੇਤੀਬਾੜੀ ਨੂੰ ਕਿਵੇਂ ਵਧਾਉਣਾ, ਅਸੀਂ ਵਾਤਾਵਰਨ ਨੂੰ ਕਿਵੇਂ ਸਾਂਭ ਕੇ ਰੱਖਣਾ। ਸਭ ਤੋਂ ਅਹਿਮ ਮੁੱਦਾ ਜੇਕਰ ਪੰਜਾਬ ਦੇ ਵਿੱਚ ਵਿਚਾਰਨ ਵਾਲਾ, ਉਹ ਵਾਤਾਵਰਨ ਦਾ ਮੁੱਦਾ ਵਿਚਾਰਨ ਵਾਲਾ।
ਇੱਥੇ ਕੋਈ ਫਰਕ ਲੱਗਾ ਆਪਣੇ ਨਾਲੋਂ?
ਇੱਥੇ ਤਾਂ ਬਾਈ ਤੂੰ ਇਹ ਹਿਸਾਬ ਲਾ ਲਾ ਵੀ ਜੇ ਦਰਖਤ ਪੱਟਣਗੇ, ਘੱਟੋ ਘੱਟ ਐ ਨਹੀਂ ਪਤਾ 1000 ਡਾਲਰ ਦਾ ਜੁਰਮਾਨਾ ਹੋ ਜੇ। ਸਾਡਾ ਦਰਖਤ ਕੀ ਕਰਦੇ ਨੇ, ਜੇਸੀਬੀਆਂ ਲਾ ਲਾ ਕੇ। ਸਭ ਤੋਂ ਪਹਿਲਾਂ ਤਾਂ ਜੇ ਕੋਈ ਸੜਕ ਬਣਾਉਣੀ ਆ ਨਾ, ਉਹਦੇ ਉੱਪਰ ਜਿਹੜੇ ਆਲੇ ਦੁਆਲੇ ਦਰਖਤ ਹੋਣਗੇ, ਉਹ ਲੀਡਰ ਵੇਚ ਕੇ ਖਾਊਗਾ। ਕੋਈ ਵੀ ਸੜਕ ਬਣਾਉਣੀ ਆ ਨਾ, ਕੋਈ ਕੁਛ ਕਰਨਾ ਹੈ, ਉਹਦੇ ਦਰਖਤ ਪੱਟ ਕੇ ਸਭ ਤੋਂ ਪਹਿਲਾਂ ਲੀਡਰਾਂ ਦੀ ਨਿਗਾਹ ਹੁੰਦੀ ਆ ਵੀ ਦਰਖਤ ਵੇਚ ਕੇ ਕਿਵੇਂ ਖਾਈਏ। ਹੁਣ ਫਰਜ਼ ਕਰੋ, ਆਪਣਾ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਲਈ ਰੋਡ ਬਣਨਾ, ਉੱਤੇ ਘੱਟੋ ਘੱਟ 100-100 ਸਾਲ ਪੁਰਾਣੇ ਦਰਖਤ ਸੀਗੇ। ਸਾਰੇ ਦਰਖਤ ਵੱਢਤੇ, ਵੱਢਣ ਤੋਂ ਬਾਅਦ ਪਤਾ ਨਹੀਂ ਕੌਣ ਵੱਢ ਕੇ ਵੇਚ ਕੇ ਖਾ ਗਿਆ, ਕੋਈ ਹਿਸਾਬ ਨਹੀਂ ਕਿਤਾਬ ਨਹੀਂ। ਇਹ ਜਿਹੜੀ ਚੀਜ਼ ਆ, ਇਸ ਕਰਕੇ ਸਾਡਾ ਉਹ ਕੁਦਰਤ ਨੂੰ ਉਜਾੜਿਆ ਜਾ ਰਿਹਾ, ਵਾਤਾਵਰਨ ਨੂੰ ਤਬਾਹ ਕੀਤਾ ਜਾ ਰਿਹਾ। ਜੇ ਆਪਾਂ ਸਹੀ ਮਾਇਨੇ ਦੇ ਵਿੱਚ ਗੱਲ ਕਰੀਏ ਨਾ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਇੱਕ ਵਿਗਿਆਨੀ ਸੀਗੇ, ਇੱਕ ਬਹੁਤ ਵੱਡੇ ਰਾਈਟਰ ਸੀ ਤੇ ਇੱਕ ਪਰਮਾਤਮਾ ਦਾ ਰੂਪ ਤਾਂ ਹੈ ਹੀ ਹੈਗੇ ਸੀਗੇ ਉਹ। ਉਹ ਵਿਗਿਆਨ ਦੀ ਗੱਲ ਕਰਦੇ ਸੀ, ਪਰ ਇਹ ਲੋਕ ਉਹਨਾਂ ਦੇ ਸਿਧਾਂਤ ਤੇ ਪਹਿਰਾ ਦੇ ਰਹੇ ਨੇ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਪੰਜ ਤੱਤਾਂ ਦਾ ਸਾਡਾ ਸਰੀਰ ਬਣਿਆ ਹੋਇਆ। ਤਿੰਨਾਂ ਦੀ ਉਹਨਾਂ ਨੇ ਅਹਿਮ ਗੱਲ ਕਹੀ ਆ ਵੀ ਪਾਣੀ, ਹਵਾ ਤੇ ਮਿੱਟੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਇਹਨਾਂ ਲੋਕਾਂ ਨੇ ਸਾਂਭੀ ਬੈਠੇ ਨੇ। ਪਾਣੀ ਨੂੰ ਇਹ ਬਹੁਤ ਲੋਕ ਸਾਂਭ ਕੇ ਰੱਖਦੇ ਨੇ ਤੇ ਹਵਾ ਨੂੰ ਦੂਸ਼ਿਤ ਨਹੀਂ ਹੋਣ ਦਿੰਦੇ। ਤੇ ਧਰਤੀ ਮਾਂ ਜਿਹੜੀ ਸਭ ਤੋਂ ਵੱਧ, ਅੱਜ ਦੇਖ ਲੈ, ਇਹ ਸੋਹਣੀ ਕਿਉਂ ਲੱਗਦੀ ਆ? ਦਰਖਤ ਹੀ ਦਰਖਤ, ਦਰਖਤ ਹੀ ਦਰਖਤ ਖੜ੍ਹੇ ਨੇ। ਬਿਲਕੁਲ, ਬਿਲਕੁਲ। ਇਸ ਕਰਕੇ ਸਾਡਾ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਮੱਥਾ ਟੇਕਦੇ ਨੇ, ਪਰ ਉਹਦੀ ਗੱਲ ਨਹੀਂ ਮੰਨਦੇ। ਇਹ ਲੋਕ ਉਹਨਾਂ ਚੀਜ਼ਾਂ ਦੇ ਨਾਲ ਲੋਕਾਂ ਨੇ ਪਹਿਰਾ ਦਿੱਤਾ ਹੋਇਆ। ਇਹ ਸਾਡਾ ਜੇ ਕੁੱਲ ਮਿਲਾ ਕੇ ਅਸੀਂ ਗੱਲ ਕਰੀਏ ਨਾ, ਸਾਡੇ ਕੋਲੇ ਸਰੋਤ ਵੱਧ ਨੇਗੇ। ਸਾਡਾ ਤੂੰ ਜਿਵੇਂ ਤੈਨੂੰ ਪੰਜਾਬ ਦੀ ਗੱਲ ਕਰਾਂ, ਪੰਜਾਬ ਦਾ ਜੇ ਆਪਾਂ ਗੱਲ ਕਰੀਏ ਨਾ, ਇੰਨਾ ਸੋਹਣਾ ਪੰਜਾਬ ਤਰੀਕੇ ਨਾਲ ਬਣਾਇਆ ਹੋਇਆ। ਇੱਕ ਪਾਸੇ ਪਹਾੜ, ਇੱਕ ਜਿਵੇਂ ਆਪਾਂ ਕਹਿ ਦਈਏ ਵੀ ਆਪਣੀ ਖੇਲ ਹੁੰਦੀ ਹੈ ਇੱਕ ਪਾਣੀ ਵਾਲੀ, ਵੀ ਇੱਕ ਖੇਤ ਨੂੰ ਪਾਣੀ ਆਪਾਂ ਕਰਨਾ ਐ, ਪੰਜਾਬ ਦੇ ਵਿੱਚ ਪਾਣੀ ਵਹਿੰਦਾ ਐ, ਪੰਜਾਬ ਦੇ ਵਿੱਚ ਨਦੀਆਂ ਦਰਿਆ ਵਹਿੰਦੇ ਨੇ। ਆਪਣਾ ਪੰਜਾਬ ਪੰਜ ਦਰਿਆਵਾਂ ਦਾ ਸੀ, ਚਲੋ ਪਾਕਿਸਤਾਨ ਦੇ ਵਿੱਚ ਵੰਡ ਕੇ ਚਲੇ ਗਏ, ਫਿਰ ਵੀ ਜਿਹੜਾ ਕਿ ਪਾਣੀ ਬਚਿਆ ਉਹ ਵੀ ਕਿੰਨਾ ਨਹਿਰਾਂ ਤੇ ਵਿੱਚ ਦੀ ਕਿਵੇਂ ਪਾਣੀ ਵਹਿ ਰਿਹਾ, ਕਿਵੇਂ ਵਹਾਅ ਵਿੱਚ ਦੀ ਵਹਿ ਰਿਹਾ। ਆਪਣੀ ਸਾਰੀ ਜਿਹੜੀ ਪੰਜਾਬ ਦੀ ਜ਼ਮੀਨ ਆ, ਸਾਰੀ ਜਿਹੜੀ ਕਿ ਆਪਣੇ ਕੁਦਰਤੀ ਪਾਣੀ ਨਾਲ ਜਿਹੜੀ ਸਿੰਚਾਈ ਹੋ ਸਕਦੀ ਆ, ਜਿਹੜੀ ਕਿ ਡਰਾਮੇ ਕਰਦਾ, ਅਸੀਂ ਕਰਦੇ ਆਂ, ਅਸੀਂ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ ਜੀ, ਅਸੀਂ ਉਹ ਪਹੁੰਚਾਤਾ। ਉਹ ਤਾਂ ਸਿਰਫ ਗੱਲਾਂ, ਡਰਾਮੇ ਬਹੁਤ ਵੱਡੇ ਨੇਗੇ। ਪਰ ਇਹ ਜਿਹੜਾ ਕਿ ਕਾਰਨ ਆ, ਇਹਨਾਂ ਕੋਲੇ ਫਿਰ ਵੀ ਜਿਹੜੀ ਕਿ ਧਰਤੀ ਉਸ ਪ੍ਰਕਾਰ ਦੀ ਪੱਧਰੀ ਨਹੀਂ ਹੈਗੀ ਜਿਸ ਪ੍ਰਕਾਰ ਦੀ ਪੱਧਰੀ ਸਾਡੇ ਪੰਜਾਬ ਕੋਲੇ ਆ।
ਬਿਲਕੁਲ।
ਜਿਸ ਪ੍ਰਕਾਰ ਸਰੋਤ ਸਭ ਤੋਂ ਵੱਡਾ ਸਾਡੇ ਕੋਲੇ ਪੰਜਾਬ ਕੋਲੇ ਸਰੋਤ ਪਾਣੀ ਆ, ਜਿਸ ਪਾਣੀ ਨੂੰ ਸਾਰਿਆਂ ਨੇ ਨਾ ਸਾਂਭਿਆ ਤੇ ਨਾਲੇ ਹੀ ਪਤਾ ਨਹੀਂ ਕਿਵੇਂ ਕਿਵੇਂ ਜਾ ਕੇ ਉਹਦਾ ਕੀ ਕੀ ਕਰਤਾ। ਅੱਜ ਉਸ ਪਾਣੀ ਨੂੰ ਦੂਸ਼ਿਤ ਦੇਖ ਲਓ ਕਿੱਡੀ ਮਾਤਰਾ ਦੇ ਵਿੱਚ ਕੀਤਾ ਜਾ ਰਿਹਾ। ਉਦਾਹਰਨ ਤੌਰ ਤੇ ਲੁਧਿਆਣੇ ਦੇ ਵਿੱਚੋਂ ਜਿਵੇਂ ਕਿ ਆਪਾਂ ਇੱਥੇ ਇੱਕ ਛੋਟੀ ਜਿਹੀ ਨਹਿਰ ਲੰਘ ਕੇ ਗਈ ਹੈ, ਓਡੀ ਨਹਿਰ ਲੁਧਿਆਣੇ ਦੇ ਵਿੱਚੋਂ ਬੋਰਾਂ ਦੇ ਡਾਈਂਗ ਫੈਕਟਰੀਆਂ ਜਿਹੜਾ ਪਾਣੀ ਕੱਢ ਕੇ, ਧਰਤੀ 'ਚੋਂ ਪਾਣੀ ਕੱਢ ਕੇ, ਜ਼ਹਿਰਾਂ ਕੈਮੀਕਲ ਪਾ ਕੇ ਉਹ ਨਹਿਰ ਦੀ ਪੂਰੀ ਨਹਿਰ ਜਾ ਕੇ ਅੱਗੇ ਬੁੱਢੇ ਦਰਿਆ ਦੇ ਵਿੱਚ ਮਿਲ ਰਹੀ ਹੈ। ਉਹ ਦਰਿਆ ਦਾ ਪਾਣੀ ਅੱਗੇ ਜਾ ਕੇ ਲੋਕ ਪੀ ਰਹੇ ਨੇ। ਬਠਿੰਡਾ, ਮਾਨਸਾ, ਅੱਗੇ ਬੁਢਲਾਡੇ, ਅੱਗੇ ਉੱਧਰ ਗੱਲ ਕਰੀਏ, ਉਹ ਰਾਜਸਥਾਨ ਦੇ ਏਰੀਏ ਦੇ ਉੱਥੇ ਤੱਕ ਜਿਹੜਾ ਪਾਣੀ ਉਹ ਘੁਲ ਕੇ, ਕੈਮੀਕਲ ਘੁਲ ਕੇ ਜ਼ਹਿਰਾਂ ਉਹ ਲੋਕ ਪੀ ਜਾਂਦੇ ਨੇਗੇ। ਲੋਕਾਂ ਨੂੰ ਕੈਂਸਰ ਹੋਇਆ ਪਿਆ, ਲੋਕ ਮਰ ਰਹੇ ਨੇਗੇ। ਕਹਿੰਦੇ ਅਸੀਂ ਹਸਪਤਾਲ ਖੋਲ੍ਹਾਂਗੇ। ਹਸਪਤਾਲ ਖੋਲ੍ਹਣ ਤੋਂ ਪਹਿਲਾਂ ਇਹ ਲੋਕਾਂ ਦਾ ਖਾਣਾ ਪੀਣਾ ਕਿੰਨਾ ਚੰਗਾ ਹੈ। ਸਭ ਤੋਂ ਵੱਡੀ ਗੱਲ ਹੈ, ਜਿਹੜੇ ਸਾਡੇ ਲੀਡਰ ਕਹਿੰਦੇ ਨੇ ਕਿ ਹਸਪੀਟਲ ਖੋਲ੍ਹੋ ਜੀ, ਜਿਹੜੇ ਹਸਪੀਟਲ ਵਾਲੀ ਖੋਲ੍ਹਣ ਵਾਲੀ ਗੱਲ ਕਹਿ ਰਹੇ ਨੇ, ਇਹ ਇੱਕ ਵੱਡੇ ਕਾਰਪੋਰੇਟ ਘਰਾਣਿਆਂ ਦੇ ਦਿਮਾਗਾਂ ਦੇ ਵਿੱਚੋਂ ਨਿਕਲੀ ਹੋਈ ਗੱਲ ਆ, ਹਸਪਤਾਲ ਬਣਾਓ ਜੀ। ਹਸਪਤਾਲ ਅਮੀਰ ਲੋਕ ਹੀ ਬਣਾਉਣਗੇ? ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਚੰਗੀ ਲੋਕਾਂ ਦੀ ਸਿਹਤ ਬਣਾਓ, ਹਸਪੀਟਲ ਬਣਾਉਣ ਦੀ ਤੁਹਾਨੂੰ ਕੀ ਜ਼ਰੂਰਤ ਆ? ਇੱਥੇ ਲੋਕਾਂ ਦਾ ਕਿੰਨਾ ਚੰਗਾ ਖਾਣਾ ਪੀਣਾ ਹੈ। 90-90, 100-100 ਸਾਲ ਦੇ ਇੱਥੋਂ ਦੇ ਹੋ ਕੇ ਮਰ ਰਹੇ ਨੇ ਇੱਥੋਂ ਦੇ। ਆਪਣੇ ਅੱਜ ਕੋਈ 60 ਸਾਲ ਤੋਂ ਨਹੀਂ ਟੱਪ ਰਿਹਾ, 50 ਸਾਲ ਤੋਂ ਨਹੀਂ ਟੱਪ ਰਿਹਾ, ਜਿਉਂਦੇ ਬੱਚੇ ਨੂੰ ਬਿਮਾਰੀ ਹੈ। ਸਾਰਾ ਜਿਹੜਾ ਇਹਨਾਂ ਦਾ ਖਾਣਾ ਪੀਣਾ ਹੈ ਸ਼ੁੱਧ ਹੈ, ਸਾਰੀ ਇਹਨਾਂ ਦੀ ਖੇਤੀ। ਇਹ ਕੀ ਕਰਦੇ ਨੇ? ਸਭ ਤੋਂ ਵੱਡੀ ਇੱਕ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਜਿਵੇਂ ਹੁਣ ਇਹਨਾਂ ਨੇ ਕਣਕ ਬੀਜ ਲਈ, 6 ਮਹੀਨੇ ਦੀ ਖੇਤੀ ਆ ਉਹ, 6 ਮਹੀਨੇ ਦਾ ਜਿਹੜਾ ਸਰਕਾਰ ਪੈਸੇ ਦਿੰਦੀ ਹੈ, ਜਦੋਂ 6 ਮਹੀਨੇ ਇਹਨਾਂ ਨੇ ਫਸਲ ਲੈ ਲਈ, 6 ਮਹੀਨੇ ਦੀ ਸਰਕਾਰ ਇਹਨਾਂ ਨੂੰ ਵਿਹਲੇ ਵਾਹਣ ਦਾ ਪੈਸੇ ਦੇਊ। ਤੁਸੀਂ ਜ਼ਹਿਰਾਂ ਨਾ ਪਾਓ, ਤੁਸੀਂ ਉਹਦਾ ਵਾਹਣ ਵਿਹਲਾ ਰੱਖ ਲਓ, ਕੋਈ ਗੱਲ ਨਹੀਂ, ਸਨਮਾ ਰੱਖ ਲਓ।
ਹਾਂ, ਸਨਮਾ ਰੱਖ।
ਜਿਵੇਂ ਆਪਾਂ ਆਪਣੇ ਕਹਿੰਦੇ ਹੁੰਦੇ ਸਨਮਾ ਵਾਹਣ ਰੱਖਿਆ ਹੋਇਆ, ਉਹ ਸਨਮਾ ਵਾਹਣ ਇਹ ਰੱਖ ਲੈਂਦੇ ਨੇਗੇ। ਸਨਮਾ ਰੱਖਣ ਤੋਂ ਬਾਅਦ 6 ਮਹੀਨੇ ਸਰਕਾਰ ਪੈਸੇ ਦੇ, 6 ਮਹੀਨੇ ਉਹ ਇਹ ਕਰਦੇ ਨੇ। ਹੁਣ ਮੱਕੀ ਆ, ਸਾਰਾ ਕੁਝ ਇਹ ਆਪਣਾ ਉਹ ਚੀਜ਼ਾਂ ਆਪ ਤਿਆਰ ਕਰਦੇ ਨੇ। ਪੰਜਾਬ ਦੇ ਜੇ ਆਪਾਂ ਤੁਲਨਾ ਉਸ ਚੀਜ਼ ਨਾਲ ਕਰੀਏ ਤਾਂ ਇਹ ਜ਼ਮੀਨਾਂ ਆਪਣੀ ਪੰਜਾਬ ਦੀ ਬਹੁਤ ਉਪਜਾਊ ਆ, ਪਰ ਆਪਣਾ ਤਾਂ ਯਾਰ ਸਾਰਾ ਦਿਨ ਹੀ ਜਿਹੜਾ ਸਭ ਤੋਂ ਵੱਡੀ ਮੈਂ ਤੈਨੂੰ ਕਾਰਨ ਹੀ ਦੱਸਿਆ ਵੀ ਸਾਡਾ ਜਿਹੜਾ ਨਾ ਤਰੱਕੀ ਹੋਣ ਦਾ ਕਾਰਨ ਇਹ ਹੈ, ਲੀਡਰਾਂ ਨੇ ਕੰਮ ਕੋਈ ਕਰਨਾ ਨਹੀਂ, ਵਿਖਾਵਾ ਜ਼ਰੂਰ ਕਰਨਾ, ਗੱਪ ਝੂਠ ਦੇ ਸਿਰ ਤੇ ਸਾਡੀ ਸਾਰੀ ਰਾਜਨੀਤੀ ਖੜ੍ਹੀ ਹੈ। ਝੂਠ ਪੂਰਾ ਰੱਜ ਕੇ ਬੋਲਣਾ, ਇਸ ਕਰਕੇ ਸਾਡੇ ਇਹ ਹਾਲਾਤ ਨੇਗੇ। ਇਹ ਲੋਕਾਂ ਨੇ ਦਿਖਾਓ ਮੈਨੂੰ ਇੱਕ ਵੀ ਵੋਟ ਦਿਖਾ ਦਿਓ, ਜਿੰਨੇ ਇੱਥੇ ਯੂਰਪ ਦੇ ਵਿੱਚ ਰਹਿੰਦੇ ਨੇਗੇ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਨੂੰ ਇਹ ਨਹੀਂ ਪਤਾ ਵੀ ਇੱਥੇ ਸਰਕਾਰ ਕਿਹਦੀ ਆ, ਲੀਡਰ ਕਿਹੜਾ ਇੱਥੇ, ਆਪੋਜੀਸ਼ਨ ਕਿਹੜੀ ਹੈ, ਇੱਥੇ ਕੋਈ ਨਹੀਂ ਪਤਾ, ਹਨਾ। ਤੇ ਇਸ ਕਰਕੇ ਪਰ ਸਾਡੇ ਵਾਲਿਆਂ ਨੇ ਮਾੜਾ ਜਿਹਾ ਕੋਈ ਚੇਅਰਮੈਨੀ ਦਾ ਅਸੀਂ ਇੰਨੇ ਫੰਡ ਲਾਤਾ ਜੀ, ਇੰਨੇ ਉਹ ਲਾਤਾ, ਫਲੈਕਸ ਬੋਰਡਾਂ ਦੀ ਸਾਡੇ ਤਾਂ ਕਢਾ ਕਢਾ ਪੈਸਾ ਲਾਈ ਜਾਂਦੇ, ਮਸ਼ਹੂਰੀਆਂ ਦੀ ਪੈਸਾ ਲਾਈ ਜਾਂਦੇ ਨੇ। ਹੁਣ ਸਾਡਾ ਪੰਜਾਬ ਦੀ ਜਿਹੜੀ ਸਰਕਾਰ ਹੈ, ਪੰਜਾਬ ਦੀ ਸਰਕਾਰ ਕਿੰਨੀਆਂ ਐਡਵਰਟਾਈਜ਼ਮੈਂਟ ਤੇ ਕਿੰਨਾ ਮਸ਼ਹੂਰੀ ਤੇ ਪੈਸਾ ਖਰਚ ਕਰ ਰਹੀ ਹੈ। ਤੁਸੀਂ ਫੇਸਬੁੱਕ ਖੋਲ੍ਹ ਲਿਓ, ਤੁਸੀਂ ਜਿਹੜਾ ਮਰਜ਼ੀ ਚੈਨਲ ਖੋਲ੍ਹ ਲਿਓ, ਸਭ ਤੋਂ ਵੱਧ ਸਰਕਾਰ ਦੀ ਐਡ ਹੋਊ।
ਐਡ ਤੇ ਹੀ ਪੈਸਾ ਖਤਮ ਕੀਤਾ ਜਾ ਰਿਹਾ। ਇੱਥੇ ਤਾਂ ਕੋਈ ਮੈਨੂੰ ਐਡ ਨਹੀਂ ਦਿਖ ਰਹੀ।
ਸਹੀ ਗੱਲ।
ਇਹ ਕਾਰਨ ਹੈ। ਆਪਾਂ ਨੂੰ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ। ਲੋਕ ਆਵਾਜ਼ ਉਠਾਉਣਗੇ, ਲੋਕ ਬੋਲਣਗੇ, ਤਾਂ ਕਿਤੇ ਜਾ ਕੇ ਸੁਧਾਰ ਹੋਊਗਾ, ਜਦੋਂ ਮੁੱਦਿਆਂ ਦੀ ਗੱਲ ਕਰਾਂਗੇ।
ਤੇ ਬਾਈ, ਜਿਹੜਾ ਇੱਕ ਪ੍ਰਵਾਸ ਦੀ ਗੱਲ ਹੈ, ਜਿਹੜੀ ਇੱਥੇ ਤੁਸੀਂ ਲੋਕਾਂ ਨਾਲ ਮਿਲੇ ਆ, ਬਹੁਤ ਲੋਕ ਜਿਹੜੇ ਵਾਪਸ ਜਾਣਾ ਚਾਹੁੰਦੇ ਆ, ਤੇ ਜਿਹੜੇ ਉਧਰੋਂ ਇਸ ਚੀਜ਼ ਦਾ ਹੱਲ ਹੋ ਸਕਦਾ ਵੀ ਨਵੇਂ ਮੁੰਡੇ ਨਾ ਆਉਣ, ਜਿਹੜੇ ਇੱਧਰਲੇ ਬੰਦੇ ਆਪਣੇ ਵਾਪਸ ਜਾਣ?
ਦੇਖੋ, ਹੱਲ ਸਾਰਾ ਹੋ ਸਕਦਾ। ਸਭ ਤੋਂ ਵੱਡੀ ਗੱਲ ਆ ਜਿਹੜੀ ਸਾਡੀ ਲਾਅ ਐਂਡ ਆਰਡਰ, ਠੀਕ ਹੈ, ਸੁਰੱਖਿਆ ਦੀ ਗੱਲ ਆ। ਉਸ ਕਰਕੇ ਲੋਕ ਘੱਟ ਖਾ ਲੈਣਗੇ, ਪਰ ਜਿਹੜੀਆਂ ਰੋਜ਼ ਹੀ ਘਟਨਾਵਾਂ ਪੰਜਾਬ ਦੇ ਵਿੱਚ ਵਾਪਰਦੀਆਂ ਨੇਗੀਆਂ, ਉਹ ਘਟਨਾਵਾਂ ਤੋਂ ਲੋਕ ਬਹੁਤ ਡਰ ਰਹੇ ਨੇ। ਲੋਕ ਚਾਹੁੰਦੇ ਨੇ ਯਾਰ ਕੋਈ ਚੰਗੀ ਰੋਟੀ ਅਸੀਂ ਜ਼ਿੰਦਗੀ ਜਿਊਈਏ, ਹਨਾ, ਪਰ ਝੂਠਾ ਪਰਚਾ ਪੈ ਜਾਣਾ, ਚੱਕ ਕੇ ਜੇਲ੍ਹ 'ਚ ਸੁੱਟ ਦੇਣਾ, ਬੰਦੇ ਦੀ ਹਰਾਸਮੈਂਟ ਕਰ ਦੇਣੀ, ਉਹਦੇ ਤੋਂ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਮੋਹ ਭੰਗ ਹੋਇਆ ਪਿਆ ਵਾਪਸ ਮੁੜਨ ਤੋਂ। ਵਾਪਸ ਲੋਕ ਮੁੜਨ ਨੂੰ ਤਿਆਰ ਨੇ, ਬਹੁਤ ਆਪਣੇ ਪੰਜਾਬ ਨੂੰ, ਆਪਣੀ ਧਰਤੀ ਨੂੰ ਪਿਆਰ ਕਰਦੇ ਨੇ, ਕਿਉਂਕਿ ਲੋਕਾਂ ਨੂੰ ਪਤਾ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਧਰਤੀ ਆ, ਜਿਹੜੀ ਬਾਬੇ ਨਾਨਕ ਦੀ ਧਰਤੀ ਆ, ਉਹ ਧਰਤੀ ਉੱਪਰ ਕੋਈ ਧਰਤੀ ਹੋ ਹੀ ਨਹੀਂ ਸਕਦੀ। ਆਪਣੇ ਗੁਰੂਆਂ ਨੂੰ, ਆਪਣੇ ਇਤਿਹਾਸ ਨੂੰ ਪਿਆਰ ਕਰਦੇ ਨੇ ਲੋਕ।